ਨਾਲੇ ਏਸੀ ਕਹਿੰਦਾ ਏਸੀ ਲਵਾਵਾਂਗੇ।
ਏਸੀ ਤਾਂ ਲਵਾਵਾਂਗੇ ਐਤਕੀ ਆਪਾਂ ਸ਼ਰਤ। ਇਹ ਮਸ਼ੀਨ ਚਲਾਉਣ ਨੂੰ ਨਾ, ਜਿੱਤੇ ਜਿਵੇਂ ਮੰਨ ਲਾ ਵੀ ਅੱਜ ਆਪਾਂ ਘਾਹ ਕੱਟਣਾ, ਦਸ ਦਿਨ ਪਹਿਲਾਂ ਦੋ ਤਾਂ ਚਮਚੇ ਘਿਓ ਦੇ ਪਾਉਣੇ ਪੈਂਦੇ ਆ।
ਹੂੰ ਓ ਯਾਰ ਨਾ ਗੱਪ ਮਾਰ, ਘਿਓ ਵਾਲਾ ਇਹ ਚ ਕੀ ਕੰਮ ਆ?
ਤੈਨੂੰ ਦੱਸਦਾ, ਦੋ ਚਮਚੇ ਘਿਓ ਦੇ ਦੁੱਧ 'ਚ ਤੇ ਦੋ ਰੋਟੀਆਂ ਵੱਧ ਆ।
ਓ ਬਾਈ
ਜੇ ਤੂੰ ਚਾਰ ਖਾਣਾ ਤਾਂ ਛੇ ਰੋਟੀਆਂ ਖਾਣੀਆਂ ਪੈਂਦੀਆਂ, ਤੇ ਦੋ ਚਮਚੇ ਸੁਬਾਹ ਦੁੱਧ ਦੇ ਵਿੱਚ ਘਿਓ ਦੇ ਤੇ ਦੋ ਸ਼ਾਮ ਨੂੰ।
ਹੂੰ ਹੂੰ ਓ ਬਾਈ ਯਾਰ ਐਵੇਂ ਨਾ ਐਵੇਂ ਤੂੰ ਤਾਂ ਡਾਈਟ ਦੱਸੀ ਨਾ ਤੂੰ ਇਹ ਚ ਇਹਨੂੰ ਕੀ ਜੋ ਇਹਦੇ ਚ ਕਾਹਦਾ ਐਡੀ ਕੀ ਡਾਈਟ ਦੀ ਲੋੜ ਜ਼ਰੂਰ ਆ?
ਇਹ ਡਾਈਟ ਬਹੁਤ ਜ਼ਰੂਰੀ ਆ।
ਕਾਹਦੀ ਦੱਸ ਕੀ ਜ਼ਰੂਰੀ ਆ ਦੱਸ ਲੈ।
ਲੈ ਇਹਨੂੰ ਚਲਾ ਕੇ ਚਲਾ ਕੇ ਦਿਖਾ ਦੇ।
ਚਲਾਉਣੀ ਆ?
ਲੈ ਚਲਾ, ਮੇਰੀ ਤਾਂ ਡਾਈਟ ਸ਼ੁਰੂ ਕਰੀ ਵੀ ਆ ਦਸ ਦਿਨ ਪਹਿਲਾਂ।
ਲੈ ਲੈ ਮੈਂ ਹੁਣ ਚਲਾ ਲੈਣਾ। ਆਹ ਐਵੇਂ ਡਾ ਉਹ ਜਾ ਭਰਾਵਾ ਉਹ ਅੱਛਾ
ਚਲਾ ਚਲਾ, ਤੈਨੂੰ ਲੱਗ ਜੂ ਪਤਾ। ਐ ਨੂੰ ਮੋੜ, ਐ ਨੂੰ ਐ ਨੂੰ ਲਿਆ ਮੋੜ ਕੇ, ਤੈਨੂੰ ਲੱਗ ਜੂ ਪਤਾ।
ਇਹ ਭਾਰੀ ਕਦੋਂ ਆ?
ਗਾਂਹ ਨੂੰ ਕਰ ਇਹਨੂੰ, ਤੈਨੂੰ ਆਪੇ ਹੀ ਪਤਾ ਲੱਗ ਜੂ ਭਾਰੀ ਆ ਕਿ ਕੀ ਆ।
ਓਏ ਹੁਣ ਚਲਾ ਦੂੰ ਮੈਂ।
ਚੱਲ
ਇਹ ਗਾਂਹ ਨੂੰ ਨੀ ਤੁਰਦੀ ਯਾਰ।
ਗਾਂਹ ਨੂੰ ਤੁਰੂਗੀ ਇਹ। ਤੈਨੂੰ ਜਿਹੜੀ ਖੁਰਾਕ ਦੱਸਿਆ ਪਹਿਲਾਂ, ਉਹ ਖਾਣੀ ਪੈਂਦੀ ਇਹਨੂੰ ਚਲਾਉਣ ਵਾਸਤੇ।
ਨਹੀਂ ਯਾਰ ਆਹ ਤੂੰ ਚਲਾ ਕੇ ਦਿਖਾ, ਐ ਚੱਲਦੀ ਨਹੀਂ ਇਹ ਤਾਂ।
ਮੈਂ ਦਿਖਾਵਾਂ ਚਲਾ ਕੇ।
ਹਾਂ
ਇਹ ਐਂ ਖੁਰਾਕ ਖਾਣੀ ਪੈਂਦੀ ਆ ਇਹਨੂੰ ਚਲਾਉਣ ਵਾਸਤੇ। ਆਹ ਦੇਖ,
ਆਹ ਵਾਕਈ ਜੋਰ ਆ। ਮੈਂ ਇਧਰੋਂ ਚਲਾ ਕੇ ਵੇਖਣਾ ਹੁਣ ਚੱਲੂਗੀ। ਲੈ ਤੂੰ ਤੂੰ ਹੋਰੂ ਹਿਸਾਬ ਨਾਲ ਚਲਾਉਣਾ ਇਹਨੂੰ।
ਲੈ ਚਲਾ ਲਾ।
ਹਾਂ
ਬਸ ਬਸ ਬਾਈ, ਬਹੁਤ ਤਕੜਾ ਇਹ, ਬਹੁਤ ਤਕੜਾ
ਓਏ ਯਾਰ ਬੜਾ ਗਲਤ ਕੰਮ ਆ।
ਇਹ। ਆਹ ਦੇਖ
ਨਹੀਂ ਯਾਰ ਆਹ ਧੱਕਾ ਯਾਰ ਬਾਈ ਯਾਰ। ਉਹ ਦੂਜੀ ਲਿਆ ਪਲੇਟ ਵਾਲੀ ਉਹ। ਨਹੀਂ ਨਹੀਂ ਇਹ ਤਾਂ ਤੂੰ ਆਪ ਬਣਾਈ ਆ ਬਾਈ, ਇਹ ਤਾਂ ਨੇ ਆਪ ਬਣਾਈ ਆ ਘਰੇ ਯਾਰ, ਇਹ ਤਾਂ ਯਾਰ ਤੰਗ ਕਰਦਾ। ਉਹ ਨਹੀਂ ਬਾਈ ਜੋ ਤਾਂ ਦੂਜੀ ਦੂਜੀ ਲਿਆ ਕੋਣੀ ਰੱਖੀ ਐ ਐ ਐ ਇੰਜਣ ਜੀ ਵਾਲੀ ਬਾਈ ਉਹ ਤਾਂ ਕਰਦੇ ਹੀ ਆ, ਤਾਂ ਤੂੰ ਬੂਥਾ ਬਣਾਤਾ ਸੀ ਮੇਰਾ ਵੀ।
ਸਫਾਈ। ਉਹ ਦੂਜੀ ਵੀ ਹੈਗੀ ਆਪਣੇ ਕੋਲ, ਮੋਟਰ ਵਾਲੀ ਕਹਿਣਾ, ਮੋਟਰ ਵਾਲੀ। ਬੂਥਾ ਨਹੀਂ ਇਹਦੀ ਇੱਕ ਨਾ ਬਰਾੜਾ, ਇੱਕ ਤਾਂ ਇਹਦੀ ਸਫਾਈ ਬਾਹਲੀ ਆ।
ਉਹ ਸਫਾਈ ਦਾ ਸਾਰਾ ਸਫਾ ਵੀ ਕਰਤਾ ਸੀ, ਆਏ ਤਾਂ ਲੰਘ ਗਿਆ ਸੀਗਾ ਮੂਹਰੋਂ।
ਮੈਨੂੰ ਦਸ ਦਿਨ ਹੋ ਗਏ ਘਿਓ ਪਾ ਕੇ ਪੀ ਜਾਂਦੇ ਨੂੰ ਤੇ ਸਾਹ ਮੇਰਾ ਹਲੇ ਵੀ ਨਾਲ ਨਹੀਂ ਰਲਦਾ। ਇਹ ਦੇਖ ਲਾ, ਇਹਨੂੰ ਚਲਾਉਣ ਵਾਸਤੇ ਇਹਨੂੰ ਤਾਕਤ ਚਾਹੀਦੀ ਆ।
ਨਹੀਂ ਵਾਕਈ ਬਾਈ ਮੰਨਦੇ ਆ, ਇਹ ਤੇ ਤਾਕਤ ਕਿਉਂ ਚਾਹੀਦੀ ਇਹ ਇਹ ਤਾਂ ਵਰ- ਵਰਜਿਸ਼ ਐਕਸਰਸਾਈਜ਼ ਆ ਤਾਂ ਇੱਕ ਹਿਸਾਬ ਦੀ ਫਿਰ ਹੈ।
ਹਾਂ, ਆਪਾਂ ਇੱਕ ਤੇ ਘਾਹ ਵੀ ਵੱਡਾ ਕਰ ਲਿਆ ਸੀਗਾ ਪੂਰਾ, ਹੁਣ ਨਾਲੇ ਤਾਂ ਜ਼ੋਰ ਲੱਗੂ ਪੂਰਾ।
ਨਹੀਂ ਨਹੀਂ ਇਹਦਾ ਕੰਮ ਤੂੰ ਗਲਤ ਆ ਬਾਈ, ਇਹ ਮੈਂ ਤਾਂ ਇਹ ਹੱਕ 'ਚ ਨਹੀਂ ਆ। ਦੂਜੀ ਲਿਆ ਤੂੰ, ਉਹ ਤੇ ਨਾਲ ਕੱਟ ਲਿਆ ਕਰੂੰਗਾ ਯਾਰ। ਚੱਲੇ ਆ ਬਾਈ
ਨਹੀਂ ਨਹੀਂ, ਉੱਥੇ ਮੂਹਰੇ ਪੰਜਾਂ ਰੋਟੀਆਂ ਰਾਟੀਆਂ ਖਾ ਲਾ, ਇਹ ਤੋਂ ਬਾਅਦ ਆਪਾਂ ਸਫਾਈ ਵੀ ਕਰਨੀ ਆ।
ਰੋਟੀਆਂ ਇੱਕ ਦਿਨ ਰੋਟੀਆਂ ਤਾਂ ਕੁਛ ਨਹੀਂ ਕਰਦੀਆਂ ਇਹ।
ਘਿਓ ਵੀ ਪਿਆ, ਘਿਓ ਪਾਲਾ ਵਿੱਚ ਹੈ।
ਨਹੀਂ ਨਹੀਂ ਮੈਂ ਨਹੀਂ, ਮੈਂ ਤਾਂ ਚੱਲਿਆ ਬਾਈ, ਮੈਂ ਚੱਲਿਆ ਆਪਣਾ।
ਓਏ ਆ ਜਾ ਆ ਜਾ ਆ ਜਾ।
ਨਹੀਂ ਆਪਣਾ ਜਵਾਬ ਆਪਾਂ ਚੱਲੇ ਬਾਈ। ਕੀ ਆਇਆ ਯਾਰ ਬਾਈ ਇਹਦਾ ਤੂੰ ਆਇਆ ਤਾਂ ਦਸ ਮਿੰਟ ਘੁੰਮਣਾ, ਪਾਰਕ ਦਿਖਾ ਕੇ ਬਾਈ ਆ ਕੇ ਪਾਰਕ ਇੱਥੇ ਚਿੜੀਆਂ ਰੱਖੀਆਂ ਮੈਂ ਫਲਾਨਾ ਹੈ ਸੱਦ ਲਿਆ, ਕਹਿੰਦਾ ਵੀ ਆਉਣਾ ਤੇ ਇੱਥੇ ਲਿਆ ਕੇ ਆਹ ਕੰਮ ਤੇ ਲਾਤਾ ਲੈ।
ਚੀਜ਼ ਨਾ ਬਰਾੜਾ ਬਣੀ ਸੋਹਣੀ ਲੱਗਦੀ ਆ, ਪਰ ਉਹਦੇ ਪਿੱਛੇ ਕੀ ਕੀ ਬੰਦੇ ਨੂੰ ਜਿਹੜੀਆਂ ਔਕੜਾਂ ਆਉਂਦੀਆਂ ਜਾਂ ਕੀ ਉਹਦੇ ਬਾਅਦ ਜ਼ਿੰਮੇਵਾਰੀਆਂ ਹੁੰਦੀਆਂ, ਉਹ ਜਦੋਂ ਬੰਦਾ ਵਿਚਰਦਾ ਨਾ ਉਸ ਫੇਰ ਪਤਾ ਲੱਗਦਾ ਇਹਦੇ ਵਿੱਚ।
ਹੂੰ ਨਹੀਂ, ਇਹ ਤੇ ਐ ਐ ਐ ਐ ਐ ਬਹਿਣਾ ਚੰਗਾ ਲੱਗਦਾ, ਐ ਐ ਐ ਪੋਜ ਬਣਾਉਣੇ ਆਏ ਹੈ, ਇਹ ਚੰਗੇ ਲੱਗਦੇ ਆ।
ਹਾਂ, ਕੱਲਾ ਬਹਿਣਾ ਹੀ ਚੰਗਾ ਲੱਗਦਾ ਇਹਦੇ ਤੇ। ਹਾਂ, ਪੋਜ ਬਣਾਉਣੇ ਤੇ ਕਦੇ ਇਧਰੋਂ ਐ ਟੇਢਾ ਪੋਜ ਖਿੱਚ, ਆਹ ਮਿਹਨਤ ਆ ਇਹਦੇ ਪਿੱਛੇ।
ਇਹ ਇਹਦਾ ਇਹਦੇ ਪਿੱਛੇ ਮਿਹਨਤ ਆ ਇਸ ਨਾਲ ਯਾਰ ਇਹ ਰੂਜ ਵੀ ਪਾਈ ਸੋ ਰੂੜੀ ਦੀ ਤੂੰ,
ਤੇ ਉਹ ਵੀ ਉੱਦੇ ਪਾਈ ਸੀ, ਐਤਵਾਰ ਨੂੰ ਪਾਈ ਸੀ ਰੂੜੀ ਵੀਰੇ।
ਇਹ ਸਾਰੀ ਫਿਰ ਇਹ ਮਿਹਨਤ ਦਾ ਫਲ ਆ, ਇੰਨੀ ਮਿਹਨਤ ਕਰਨੀ।
ਮਿਹਨਤ ਦਾ ਹੀ ਫਲ ਆ। ਤੁਸੀਂ ਤਾਂ ਆਉਣੇ ਆ ਕੱਲੀ ਚਾਹ ਪੀ ਕੇ ਤੇ ਰੋਟੀਆਂ ਖਾ ਕੇ ਮੁੜ ਜਾਂਦੇ ਆ।
ਮੈਂ ਤਾਂ
ਆ ਕੇ ਕਹਿ ਦਿੰਦੇ ਆ ਬਹੁਤ ਵਧੀਆ ਬਣਿਆ, ਆਹ ਦੇਖੋ ਦੋਸਤੋ, ਆਹ ਦੇਖੋ, ਐ ਜ਼ਰੂਰ ਕਰੋ ਹਨਾ, ਸਾਰੇ ਭਰਾ ਉਪਰਾਲਾ ਕਰੋ।
ਹਾਂ ਨਜ਼ਾਰਾ ਬਹੁਤ ਵੀਡੀਓ ਬਣਾਉਂਦਾ।
ਨਜ਼ਾਰਾ ਤਾਂ ਬਹੁਤ ਆਉਂਦਾ। ਤੇ ਆ ਇੱਕ ਹੀ ਕਿਹੜਾ ਲਾਇਆ ਸੀ ਤੂੰ ਇਹਦਾ?
ਨਹੀਂ ਤੇ ਤੂੰ ਆਹ ਨਾਲੇ ਏਸੀ ਕਹਿੰਦਾ ਏਸੀ ਲਵਾਵਾਂ,
ਏਸੀ ਤਾਂ ਲਵਾਵਾਂਗੇ ਐਤਕੀ ਆਪਾਂ, ਸ਼ਰਤ ਹੀ ਇਹ ਰੱਖਣੀ ਆ ਵੀ ਜਿਹੜਾ ਬੰਦਾ ਘਾਹ ਕੱਟ ਕੇ ਜਾਇਆ ਕਰੂਗਾ ਹਫ਼ਤੇ ਬਾਅਦ, ਉਹ ਏਸੀ 'ਚ ਪਊਗਾ।
ਉਹ ਏਸੀ ਚ ਪਊ। ਨਹੀਂ ਫਿਰ ਬਾਈ ਜੇ
ਇਹਦੇ ਨਾਲ ਕੰਮ ਵੀ ਦੋ ਹੋਣਗੇ, ਮੇਰਾ ਵੀ ਫਾਇਦਾ ਹੋਊਗਾ, ਤੇਰੀ ਵੀ ਸਿਹਤ ਬਣੂਗੀ। ਘਿਓ ਪੀ ਕੇ ਪਸ਼ੂਆਂ ਨੂੰ ਨਹੀਂ, ਇਹ ਤਾਂ ਇੱਥੇ ਆਪਾਂ ਸਿੱਟ ਦਾਂਗੇ ਜਦੋਂ ਸੁੱਕ ਜਾਂਦਾ, ਅੱਗ ਲਾ ਦੇਣੀ।
ਨਹੀਂ ਆ ਆ ਪਸ਼ੂਆਂ ਨੂੰ ਪਾਉਣਾ ਨਾ ਕਰੇ ਤੇ ਪਸ਼ੂਆਂ ਨੂੰ ਵਧੀਆ ਯਾਰ ਇਹ ਤਾਂ ਘਾਹ ਤਾਂ ਹੈ।
ਪਸ਼ੂਆਂ ਨੂੰ ਵੀ ਵਧੀਆ। ਹਾਂ,
ਫਿਰ ਬਈ ਮੈਂ ਤਾਂ ਨਾ ਮੇਰੀ ਗੱਲ ਸੁਣ ਲੈ, ਜੇ ਮੈਨੂੰ ਤਾਂ
ਹੁਣ ਜੇ ਤੂੰ ਏਸੀ 'ਚ ਪੈਣਾ ਤਾਂ ਉਹਦਾ ਘਿਓ ਸ਼ੁਰੂ ਕਰ ਲਾ, ਦੋ ਚਮਚੇ ਤੜਕੇ ਤੇ ਦੋ ਸ਼ਾਮ ਨੂੰ।
ਤੇ ਜੇ ਮੈਂ ਕਰਾਂ ਮਸ਼ੀਨ ਹੀ ਦੂਜੀ ਲੈ ਆਵੇਂ ਮੈਨੂੰ ਘਾਹ ਵਾਲੀ, ਫਿਰ ਮੈਂ ਕੱਟ ਦਿਆ ਕਰਾਂ।
ਨਾ ਉਹ ਆਪ ਉਹ ਆਪਣੇ ਨਹੀਂ ਨਾ ਫਿੱਟ, ਉਹ ਇੱਕ ਤਾਂ ਖਲਾਰਾ ਬਾਹਲਾ ਪਾਉਂਦੀ ਆ, ਇੱਕ ਉਹਦੀ ਸਫਾਈ ਹੈ ਨਹੀਂ।
ਦਾਤੀ ਨਾਲ ਨਹੀਂ ਆ ਵੱਢਿਆ, ਦਾਤੀ ਨਾਲ ਦਾਤੀ ਨਾਲ
ਨਾ ਵੱਢ ਲਾ, ਦਾਤੀ ਵੀ ਪਈ ਅੰਦਰ, ਵੱਢ ਕੇ ਵੱਢ ਕੇ ਦੇਖ ਲੈ, ਦਾਤੀ ਪਈ ਅੰਦਰ।
ਹੱਥ 'ਚ ਨਹੀਂ ਆਉਂਦਾ।
ਇਹ ਜ਼ੋਰ ਚਾਹੀਦਾ ਬਾਹਾਂ 'ਚ, ਫੇਰ ਚੱਲਦੀ ਆ ਇਹ।
ਜੇ ਜ਼ੋਰ
ਹਾਂ, ਤੂੰ ਤਾਂ ਮੈਨੂੰ ਪਤਾ ਹੀ ਆ ਤੇਰਾ ਤਾਂ ਜ਼ੋਰ ਆ, ਪਹਿਲੇ ਪਹਿਲੇ ਗੇੜੇ ਮੋਢਾ ਮੋਢਾ ਕੇ ਪੈ ਦਿੱਤਾ
ਜ਼ੋਰ ਵਾਲਾ ਤਾਂ ਔਖਾ, ਜ਼ੋਰ ਵਾਲਾ ਔਖਾ ਕੰਮ। ਮੈਂ ਮੈਂ ਚੱਲਿਆ ਜੋ ਤੇ ਤੂੰ ਭਾਈ ਕਰਕੇ ਜਾ। ਮੈਂ ਰੋਟੀ ਨਹੀਂ ਖਾਂਦਾ ਗਾਂਹ ਨੂੰ, ਮੈਂ ਨਹੀਂ ਰੋਟੀ ਖਾਂਦਾ ਤੇਰੇ ਕੋਲੋਂ ਗਾਂਹ ਨੂੰ।
ਹੈ।
ਤੂੰ ਰੋਟੀ ਖਾ ਕੇ ਤੇ ਤੂੰ ਦੋ ਖਵਾ ਕੇ ਤੂੰ ਤਾਂ ਚਾਰ ਰੋਟੀਆਂ ਕੱਢਦਾ।
ਰਹਿ ਪਾ ਆ ਕੱਟਦੇ ਆ, ਉਹ ਅਗਲਾ ਕੱਟਦੀ ਮੂਹਰਲਾ ਕੋਠੇ ਦੇ ਮੂਹਰੋਂ ਹੈ।
ਨਹੀਂ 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 ਮੈਂ ਚੱਲਿਆ ਬਾਈ, ਪਾਣੀ ਪੂਣੀ ਲਾਉਣਾ ਹੋਇਆ ਤਾਂ ਦੱਸ ਦਿਓ ਵੀ ਪਾਈਪ ਨਾਲ। ਆ ਯਾਰੀ ਖਤਮ ਆਪਣੀ।
ਜਾਵੜਾ।